ਕੀ ਨਾਈ ਤੁਹਾਡਾ ਜਰਨੈਲ ਸਿੰਘ ਕੀ ਲੱਗਦੇ ਸੀ ਤੁਹਾਡੇ ਇਹ ਮੇਰਾ ਵੱਡਾ ਬ੍ਰਦਰ ਸੀ ਕਿੰਨੀ ਉਮਰ ਸੀ ਕਿੰਨਾ 31 ਸਾਲ ਦਾ ਸੀ ਕਿਹੜੀ ਕੰਟਰੀ ਵਿੱਚ ਰਹਿੰਦਾ ਸੀ ਇਹ ਇਟਲੀ ਦੇ ਵਿੱਚ ਸ਼ਹਿਰ ਬਰੇਸ਼ੀਆ ਚ ਰਹਿੰਦਾ ਸੀ ਕਿਹੜੇ ਕੰਮ ਕਰਦਾ ਸੀ ਬਿਲਡਿੰਗ ਦਾ ਕੰਮ ਕਰਦਾ ਸੀ welding ਦਾ ਕੰਮ ਹਾਂਜੀ ਕਿਵੇਂ ਕਾਰਨ ਕੀ ਬਣਿਆ ਸਾਰਾ ਡੈਥ ਦਾ ਇਹ ਐਕਸੀਡੈਂਟ ਹੋਇਆ ਭਾਈ ਇਹ ਦੱਸ ਤੁਹਾਨੂੰ ਕਿਵੇਂ ਪਤਾ ਲੱਗਾ ਉਹਦੇ ਫਰੈਂਡ ਨੇ ਕਾਲ ਕੀਤਾ ਮੇਰੀ ਭਾਬੀ ਦਾ ਬ੍ਰਦਰ ਹੈ ਉੱਥੇ ਉਹਨਾਂ ਨੂੰ ਕਾਲ ਕਰਕੇ ਦੱਸਿਆ ਵੀ ਇਦਾਂ ਨਿਰਮਲ ਦਾ ਐਕਸੀਡੈਂਟ ਹੋ ਗਿਆ। ਉਹ ਫੇਰ ਪਤਾ ਲੱਗਾ ਸਾਨੂੰ ਸਾਰਾ ਉਹਨੇ ਸਾਨੂੰ ਕਾਲ ਕੀਤੀ ਸੀ। ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਦੱਸ? ਇਹ 1 ਵੀਕ ਹੋ ਚੱਲਿਆ ਹੈ। ਪਿਛਲੇ ਸੰਡੇ ਹੋਇਆ ਸੀ ਐਕਸੀਡੈਂਟ। ਹੁਣ ਤੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕੋਲ ਆਈ ਕਿ ਨਹੀਂ? ਨਹੀਂ ਸਰ ਹਲੇ ਨਹੀਂ ਕੋਈ। ਕੀ ਕਰਨ ਡੈੱਡ ਬੋਡੀ ਨਾਮ ਹੰਡਾ ਕਰਨ? ਇਹੀ ਅਸੀਂ ਤਾਂ ਬਸ ਇਹੋ ਰਿਕਵੈਸਟ ਕਰਦੇ ਆ ਐਨਆਰਆਈ ਵੀਰਾਂ ਗਾੜੀ ਤੇ ਭਾਰਤ ਸਰਕਾਰ ਅੱਗੇ ਵੀ ਸਾਡੇ ਬ੍ਰਦਰ ਦੀ ਜਿਹੜੀ ਬੋਡੀ ਆ ਉਹ ਜਲਦ ਜਲਦ ਤੇ ਇੰਡੀਆ ਭੇਜੀ ਜਾਵੇ। ਤਾਂ ਕਿ ਜੋ ਵੀ ਉਹਦਾ ਪਰਿਵਾਰ ਆ ਸਾਰਾ ਉਹਨੂੰ ਵੇਖ ਕੇ ਆਪਣਾ ਆਪਣੇ ਹੱਥੀ ਸਾਰੇ ਕੰਮ ਕਰ ਲੈਣਾ ਤੁਹਾਡੇ ਬ੍ਰਦਰ ਦੀ ਮੈਰਿਜੀ ਸੀ ਹਾਂਜੀ ਉਹਨਾਂ ਦਾ ਇੱਕ ਬੇਟਾ ਆ 5 ਸਾਲ ਦਾ ਪਿੱਛੇ ਉਹਦੀ ਇੱਕ ਵਾਈਫ ਆ ਸੁਣਨ ਦਾ ਚਾਹ ਰਹੇ ਉਹਨਾਂ ਦੀ ਪਿਤਾ ਜੀ ਦਾ ਵਿਦੇਸ਼ ਹੱਥ ਜਿਹੜਾ ਥੋੜਾ ਰੰ ਪਹਿਲੇ ਹੋਇਆ ਸੀਗਾ ਹਾਂਜੀ ਸਾਡੇ ਪਿਤਾ ਜੀ ਦਾ ਦਿਹਾਂਤ ਨੂੰ 9 ਸਾਲ ਹੋ ਜਾਣੇ ਆ ਤੇ ਬਸ ਸਾਰਾ ਘਰ ਇਹਦੇ ਸਿਰ ਤੇ ਹੀ ਜੋ ਵੀ ਕਮਾਉਂਦਾ ਸੀ ਇਹੋ ਹੀ ਕਮਾਉਂਦਾ ਸੀ ਜੋ ਰੋਜੀ ਰੋਟੀ ਖਾਂਦੇ ਸੀ ਇਹ ਸਾਰੇ ਸਿਰ ਤੇ ਸਾਰੀ ਕਿੰਨੇ ਟਾਈਮ ਤੋਂ ਬੇਸਿਕੇ ਬਾਹਰ 3 ਸਾਲ ਹੋਈ ਨੇ ਆ ਕੀ ਮੰਗ ਕੇ ਆ ਹੁਣ ਤੁਹਾਡੀ ਇਸਟ ਮੰਗ ਬਸ ਇਹੀ ਐ ਨਰਾਏ ਵੀਰਾ ਗਾੜੀ ਤੇ ਪੰਜਾਬ ਸਰਕਾਰ ਅੱਗੇ ਵੀ ਉਹਦੀ ਡੈੱਡ ਬੋਡੀ ਜਲਦੀ ਜਲਦੀ ਸਾਡੇ ਘਰ ਤੇ ਭੇਜੀ ਜਾਵੇ ਤੇ ਜਿਹੜੀ ਸਾਡੀ ਮੱਤ ਕੀਤੀ ਜਾਵੇ ਠੀਕ ਕੀ ਨਾਮ ਇਹ ਕਾਕੇ ਦਾ ਹਾਂਜੀ ਨਿਰਮਲ ਸਿੰਘ ਇਹ ਕੀ ਗੱਲ ਹੋਈ ਸਾਰੀ ਹਾਂਜੀ ਉਹ ਤਾਂ ਆਪਣਿਆਂ ਨੂੰ ਮੇਂ ਦੇਸ਼ ਵਿੱਚ ਭੇਜਿਆ ਸੀ ਕਮਾਈ ਕਰਨ ਵਾਸਤੇ ਹਾਨੀ ਨੂੰ ਪਤਾ ਉੱਥੇ ਇਹਦਾ ਨਾ ਕੀ ਵਾਪਰਿਆ ਕੀ ਨਹੀਂ ਵਾਪਰਿਆ ਹਾਂ ਤੇ ਫੋਨ ਹੀ ਆਇਆ ਇਹ ਐਕਸੀਡੈਂਟ ਹੋ ਗਿਆ ਵਾ ਉੱਧਰ ਅਹੀਂ ਤੇ ਹੁਣ ਇਹ ਹੋਰ ਅਪੀਲ ਕਰਦੇ ਆਂ ਸਾਡੀ ਹੈਲਪ ਕਰੋ ਸਾਡੀ ਬੱਚੇ ਦੀ ਬੋਡੀ ਜਿਹੜੀ ਇੰਡੀਆ ਭੇਜੀ ਜਾਵੇ ਮੈਂ ਇੱਕ ਵਾਰ ਆਪਣੇ ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਨੂੰ 17 ਐਕਸੀਡੈਂਟ 17 ਤਰੀਕ ਦਾ ਹੋਇਆ ਵਾ ਅਜੇ ਤੱਕ ਡੈੱਡ ਬੋਡੀ ਜਿਹੜੀ ਤੁਹਾਡੇ ਇਥੇ ਇੰਡੀਆ ਚ ਚਾਹੀਏ ਏ ਟੀਆਂ ਨਹੀਂ ਆਈ ਅਸੀਂ ਇਹ ਅਪੀਲ ਕਰਦੇ ਹਾਂ ਤੁਹਾਡੀ ਹੈਲਪ ਕਰੋ ਕਿ ਤਾਂ ਕਿ ਇਹ ਨਾਲ ਕਿਉਂ ਨਹੀਂ ਆਈ ਇਸ ਚੀਜ਼ ਦੀ ਆਪਣਾ ਪੜਤਾਲ ਕੀਤੀ ਤੁਸੀਂ ਵੀ ਇੰਡੀਆ ਦੇ ਵਿੱਚ ਡੈੱਡ ਬੋਡੀ ਕਿਉਂ ਨਹੀਂ ਆਈ ਹਾਂਜੀ ਅਸੀਂ ਉੱਥੇ ਇੱਕ ਗੁਰਦੁਆਰੇ ਸੰਸਥਾ ਵਾਲਿਆਂ ਨਾਲ ਕੀਤੀ ਗੱਲ ਲੋਕ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ ਇੰਡੀਆ ਭੇਜਾਂਗੇ ਪਰ ਹਾਲੇ ਤੱਕ ਸਾਨੂੰ ਟਾਈਮ ਲੱਗੂਗਾ ਥੋੜਾ ਕਿੰਨੇ ਬੱਚੇ ਤੁਹਾਡੇ ਦੋ ਬੱਚੇ ਇੱਕ ਦੋ ਘਾਕੇ ਇੱਕ ਗੁੱਡੀ ਕੀ ਨਾਈ ਤੁਹਾਡਾ ਜਰਨੈਲ ਸਿੰਘ ਕੀ ਲੱਗਦੇ ਸੀ ਤੁਹਾਡੇ ਇਹ ਮੇਰਾ ਵੱਡਾ ਬ੍ਰਦਰ ਸੀ ਕਿੰਨੀ ਉਮਰ ਸੀ ਕਿੰਨਾ ਦੇ 31 ਸਾਲ ਦਾ ਸੀ ਕਿਹੜੀ ਕੰਟਰੀ ਵਿੱਚ ਰਹਿੰਦਾ ਸੀ ਇਹ ਇਟਲੀ ਦੇ ਵਿੱਚ ਸ਼ਹਿਰ ਬਰੇਸ਼ੀਆ ਚ ਰਹਿੰਦਾ ਸੀ ਕਿਹੜੇ ਕੰਮ ਕਰਦਾ ਸੀ ਵੈਲਡਿੰਗ ਦਾ ਕੰਮ ਕਰਦਾ ਸੀ ਵੈਲਡਿੰਗ ਦਾ ਕੰਮ ਹਾਂਜੀ ਕਿਵੇਂ ਕਾਰਨ ਕੀ ਬਣਿਆ ਸਾਰਾ ਡੈਥ ਦਾ ਇਹ ਐਕਸੀਡੈਂਟ ਹੋਇਆ ਭਾਈ ਇਹ ਦੱਸ ਤੁਹਾਨੂੰ ਕਿਵੇਂ ਪਤਾ ਲੱਗਾ ਉਹਦੇ ਫਰੈਂਡ ਨੇ ਕਾਲ ਕੀਤਾ ਮੇਰੀ ਭਾਬੀ ਦਾ ਬ੍ਰਦਰ ਹੈ ਉੱਥੇ ਉਹਨਾਂ ਨੂੰ ਕਾਲ ਕਰਕੇ ਦੱਸਿਆ ਵੀ ਇਦਾਂ ਨਰਮਲ ਐਕਸੀਡੈਂਟ ਹੋ ਗਿਆ। ਉਹ ਫੇਰ ਪਤਾ ਲੱਗਾ ਸਾਨੂੰ ਸਾਰਾ ਉਹਨੇ ਸਾਨੂੰ ਕਾਲ ਕੀਤੀ ਸੀ। ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਤਾਂ? ਇਹ 1 ਵੀਕ ਹੋ ਚੱਲਿਆ ਹੈ। ਪਿਛਲੇ ਸੰਡੇ ਹੋਇਆ ਸੀ ਐਕਸੀਡੈਂਟ। ਹੁਣ ਤੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕੋਲ ਆਈ ਕਿ ਨਹੀਂ? ਨਹੀਂ ਸਰ ਹਲੇ ਨਹੀਂ ਕੋਈ। ਕੀ ਕਰਨ ਡੈੱਡ ਬੋਡੀ ਦਾ ਨਾਮ ਹੁੰਦਾ ਕਰਨੀ? ਇਹੀ ਅਸੀਂ ਤਾਂ ਬਸ ਇਹੋ ਰਿਕਵੈਸਟ ਕਰਦੇ ਆ ਐਨਆਰਆਈ ਵੀਰਾਂ ਗਾੜੀ ਤੇ ਭਾਰਤ ਸਰਕਾਰ ਅੱਗੇ ਵੀ ਸਾਡੇ ਬ੍ਰਦਰ ਦੀ ਜਿਹੜੀ ਬੋਡੀ ਆ ਉਹ ਜਲਦ ਜਲਦ ਤੇ ਇੰਡੀਆ ਭੇਜੀ ਜਾਵੇ। ਤਾਂ ਕਿ ਜੋ ਵੀ ਉਹਦਾ ਪਰਿਵਾਰ ਆ ਸਾਰਾ ਉਹਨੂੰ ਵੇਖ ਕੇ ਆਪਣਾ ਆਪਣੇ ਹੱਥੀ ਸਾਰੇ ਕੰਮ ਕਰ ਲੈਣਾ ਤੁਹਾਡੇ ਬ੍ਰਦਰ ਦੀ ਮੈਰਿਜ ਹੋਈ ਸੀ ਹਾਂਜੀ ਉਹਨਾਂ ਦਾ ਇੱਕ ਬੇਟਾ ਆ 5 ਸਾਲ ਦਾ ਪਿੱਛੇ ਉਹਦੀ ਇੱਕ ਵਾਈਫ ਆ ਸੁਣਨ ਦੇ ਚਾਰੇ ਉਹਨਾਂ ਦੇ ਪਿਤਾ ਜੀ ਦਾ ਵਿਦੇਸ਼ ਹੱਤ ਜਿਹੜਾ ਥੋੜਾ ਰੰ ਪਹਿਲੇ ਹੋਇਆ ਸੀਗਾ ਹਾਂਜੀ ਸਾਡੇ ਪਿਤਾ ਜੀ ਦਾ ਦਿਹਾਂਤ ਨੂੰ 9 ਸਾਲ ਹੋ ਜਾਣੇ ਆ ਤੇ ਬਸ ਸਾਰਾ ਘਰ ਇਹਦੇ ਸਿਰ ਤੇ ਹੀ ਜੋ ਵੀ ਕਮਾਉਂਦਾ ਸੀ ਇਹੋ ਹੀ ਕਮਾਉਂਦਾ ਸੀ ਜੋ ਰੋਜੀ ਰੋਟੀ ਖਾਂਦੇ ਸੀ ਇਹਦੇ ਸਿਰ ਤੇ ਸਾਰੀ ਕਿੰਨੇ ਟਾਈਮ ਤੋਂ ਬੇਸਿਕ ਬਾਹਰ ਤਿੰਨ ਸਾਲ ਹੋਈ ਨੇ ਕੀ ਮੰਗ ਕੀ ਹੈ ਹੁਣ ਤੁਹਾਡੀ ਇਸ ਤੋਂ ਮੰਗ ਬਸ ਇਹੀ ਹੈ ਨਰਾਏ ਵੀਰਾ ਗਾੜੀ ਤੇ ਪੰਜਾਬ ਸਰਕਾਰ ਅੱਗੇ ਵੀ ਉਹਦੀ ਡੈੱਡ ਬੋਡੀ ਜਲਦੀ ਜਲਦੀ ਸਾਡੇ ਪ੍ਰਾਪਤ ਭੇਜੀ ਜਾਵੇ ਤੇ ਜਿਹੜੀ ਸਾਡੀ ਮੱਤ ਕੀਤੀ ਜਾਵੇ ਠੀਕ ਕੀ ਨਾਮ ਹੈ ਇਹ ਕਾਕੇ ਦਾ ਹਾਂਜੀ ਨਿਰਮਲ ਸਿੰਘ ਹੈ ਕੀ ਗੱਲ ਹੋਈ ਸਾਰੀ ਹਾਂਜੀ ਉਹ ਤਾਂ ਆਪਣਿਆਂ ਨੂੰ ਮੰਦੇਸ਼ ਵਿੱਚ ਭੇਜਿਆ ਹੀ ਕਮਾਈ ਕਰਨ ਵਾਸਤੇ ਹਨ ਨਹੀਂ ਪਤਾ ਉੱਥੇ ਇਹਦਾ ਨਾ ਕੀ ਵਾਪਰਿਆ ਕੀ ਨਹੀਂ ਵਾਪਰਿਆ ਹਾਂ ਤੇ ਫੋਨ ਹੀ ਆਇਆ ਇਹਦਾ ਐਕਸੀਡੈਂਟ ਹੋ ਗਿਆ ਵਾ ਉੱਧਰ ਅਸੀਂ ਤੇ ਹੁਣ ਇਹ ਹੋਰ ਅਪੀਲ ਕਰਦੇ ਆਂ ਕਿ ਸਾਡੀ ਹੈਲਪ ਕਰੋ ਸਾਡੀ ਬੱਚੇ ਦੀ ਬੋਡੀ ਜਿਹੜੀ ਇੰਡੀਆ ਭੇਜੀ ਜਾਵੇ ਮੈਂ ਇੱਕ ਵਾਰ ਆਪਣੇ ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਉਹ 17 ਐਕਸੀਡੈਂਟ 17 ਤਰੀਕ ਦਾ ਹੋਇਆ ਵਾ ਅਜੇ ਤੱਕ ਡੈੱਡ ਬੋਡੀ ਜਿਹੜੀ ਤੁਹਾਡੇ ਇਥੇ ਇੰਡੀਆ ਚ ਚਾਹੀਏ ਇੱਟੀਆਂ ਨਹੀਂ ਆਈਆਂ ਅਸੀਂ ਇਹੋ ਅਪੀਲ ਕਰਦੇ ਹਾਂ ਸਾਡੀ ਹੈਲਪ ਕਰੋਗੇ ਤਾਂ ਕਿ ਇਤਨਾ ਡੈੱਡ ਬੋਡੀ ਕਿਉਂ ਨਹੀਂ ਆਈ ਇਸ ਚੀਜ਼ ਦੀ ਆਪਣਾ ਪੜਤਾਲ ਕੀਤੀ ਤੁਸੀਂ ਵੀ ਇੰਡੀਆ ਦੇ ਵਿੱਚ ਡੈੱਡ ਬੋਡੀ ਕਿਉਂ ਨਹੀਂ ਆਈ ਹਾਂਜੀ ਅਸੀਂ ਉੱਥੇ ਗੁਰਦੁਆਰੇ ਸੰਸਥਾ ਵਾਲਿਆਂ ਨਾਲ ਕੀਤੀ ਗੱਲ ਲੋਕ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ ਇੰਡੀਆ ਭੇਜਾਂਗੇ ਪਰ ਹਾਲੇ ਤੱਕ ਸਾਨੂੰ ਟਾਈਮ ਲੱਗੂਗਾ ਥੋੜਾ ਕਿੰਨੇ ਬੱਚੇ ਤੁਹਾਡੇ ਦੋ ਬੱਚੇ ਇੱਕ ਦੋ ਘਾਕੇ ਇੱਕ ਗੁੱਡੀ